ਚੰਗਾ ਪੁੱਤ।
ਫਤਿਹ, ਧਿਆਨ ਰੱਖਿਓ ਚੰਗਾ ਨਾਨੀ ਦਾ। ਨੀਤ ਕਿੱਥੇ ਰਹਿ ਗਿਆ? ਚੱਲ ਕੋਈ ਨਹੀਂ ਮੰਮੀ, ਨੀਤ ਨੂੰ ਕਹਿ ਦੀ, ਤੈਨੂੰ ਲਿਆ ਦੇਗਾ ਉਹ।
ਬੁਟੀਕ ਦਾ ਵਸਾ ਨਾ ਖਾਇਓ ਜੇ, ਪਤਾ ਨਹੀਂ ਕੋਈ ਕੌਣ ਆ ਜਾਂਦਾ ਏ।
ਚੱਲ ਸੁਣ
ਗਗਨੇ ਨੂੰ ਕਹਿ ਦੇ ਕਿ ਬੁਟੀਕ ਦਾ ਵਸਾ ਨਾ ਖਾਇਓ, ਅੰਦਰ
ਮੰਮੀ, ਬੁਟੀਕ ਦਾ ਵਸਾ ਨਾ ਖਾਇਓ, ਕੋਈ ਪਤਾ ਨਹੀਂ ਕੌਣ ਆ ਜਾਂਦਾ, ਲੋਕ ਲਾ ਕੇ। ਹਾਂ, ਨੀਤ ਨੂੰ ਕੋਈ ਨਹੀਂ ਫੋਨ ਕਰ ਦਿੰਨੇ ਆ। ਕੋਈ ਨਹੀਂ ਫੋਨ ਕਰ ਦਿੰਨੇ ਆ ਉਹਨਾਂ ਨੂੰ।
ਇੱਧਰ ਆ।
ਅਮਨ, ਇਹ ਚੁੱਕ ਕੇ ਲਿਆ ਬਾਹਰ ਜਾ ਕੇ।
ਕਿਹੜਾ ਚੌਂਕਾ ਬਣਿਆ ਹੋਇਆ?
ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again Bassi Vlogs. ਤੇ ਮੇਰੀ ਸਲਾਹ ਵੀ ਅੱਜ ਇੰਨੀਆਂ ਰੋਟੀਆਂ ਵਧੀਆ ਪਈਆਂ, ਅੱਜ ਘਰਦਿਆਂ ਨੂੰ ਇਹੀ ਰੋਟੀਆਂ ਨਾ ਖਵਾਈਏ। ਪਰ ਪਈਆਂ ਵੀ ਫਰੈਸ਼ ਫਰੈਸ਼ ਨੇ, ਕੋਈ ਇਦਾਂ ਦੀ ਉਹ ਨਹੀਂ ਹੈਗੀ ਕਿ ਫਰੈਸ਼ ਨਹੀਂ ਹੈਗੀਆਂ। ਅੱਜ ਇਹਨਾਂ ਨੂੰ ਕਹਿੰਦੇ ਆ ਗਰਮ ਕਰਕੇ ਨਾ ਸਬਜ਼ੀ ਨਾਲ ਇਹ ਵੀ ਰੋਟੀਆਂ ਖਾਓ।
ਸਬਜ਼ੀ ਕੀ ਆ?
ਸਬਜ਼ੀ ਅੱਜ ਬਣਾਵਾਂਗੇ ਅਸੀਂ ਮਟਰ ਤੇ ਪਨੀਰ।
ਮਟਰ ਪਨੀਰ।
ਹਾਂਜੀ, ਫਤਿਹ ਦਾ ਫੇਵਰਟ ਪਨੀਰ ਭੁਰਜੀ ਤੇ ਪਨੀਰ ਦੀ ਕੋਈ ਵੀ ਮਤਲਬ ਸਬਜ਼ੀ ਉਹ ਫਤਿਹ ਦੀ ਫੇਵਰਟ ਹੁੰਦੀ ਹੈ, ਹਨਾ ਫਤਿਹ? ਅਮਨ ਮੰਮਾ ਨੂੰ ਕਹਿ ਕੇ ਆਏ ਤੁਸੀਂ ਵੀ ਆ ਜਾਓ, ਤਾਂ ਪਹਿਲਾਂ ਰੋਟੀ ਸਬਜ਼ੀ ਬਣਾ ਲਈਏ, ਫਿਰ ਉਸ ਤੋਂ ਬਾਅਦ ਵੀਡੀਓ ਬਣਾ ਲਿਓ।
ਹਾਂਜੀ। ਕੀ ਕਹਿ ਕੇ ਆਵਾਂ ਵਲੌਗ ਦੇ ਵਿੱਚ? ਕਹਿ ਕੇ ਆਵਾਂ ਕਿ ਮੰਮਾ ਹੁਣ ਸਬਜ਼ੀ ਬਣਾਉਣੀ ਆ?
ਕੀ? ਹਾਂਜੀ ਹਾਂਜੀ, ਵਲੌਗ ਚ ਕਰੋ, ਕਿੱਡੀ ਕੁ ਗੱਲ ਹੈ।
ਚਲੋ ਗਾਇਜ਼, ਆਪਾਂ ਆਪਣੇ ਫਿਰ
ਆਪਣਾ ਬੁੰਗੜਾ ਦਿਖਾ ਦਿਓ ਨਾ, ਆਉਂਦੇ ਦੇਰ ਤੱਕ ਸੋਹਣਾ ਜਿਹਾ ਗੱਲਾਂ ਮਾਰ ਲਓ।
ਵੈਸੇ ਹੁਣ ਆਪਾਂ ਚੱਲਦੇ ਉਹਨਾਂ ਕੋਲੇ ਤੇ ਤੁਹਾਨੂੰ ਦੱਸ ਦਿੰਨੇ ਆ ਕਿ ਕੀ ਕਰ ਰਹੇ ਨੇ। ਖੜ ਜਾਓ, ਦਿਖਾਈ ਦਿੰਨੇ ਆ। ਅੱਜ ਉਹਦਾ ਬਾਲਾ ਪੈਂਦਾ, ਟਰੈਕਟਰ ਖਾਈ ਜਾਂਦਾ। ਉਹ ਦੇਖੋ ਗਾਇਸ, ਟਰੈਕਟਰ ਚੱਲਣ ਦਾ ਫਿਰਦਾ ਪਿੱਦ ਜੀ ਹੈਗੀ ਇਹ। ਮੈਂ ਹੁਣ ਮੈਨੂੰ ਪ੍ਰਨੀਤ ਆ ਕੇ ਮਾਰੂਗਾ, ਦੇਖੀ। ਆਓ ਅ- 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 ਆਓ ਖੜਾ ਵੀਰੇ, ਵੀਰੇ ਆਓ ਖੜਾ, ਆਓ ਦੇਖ। ਹਾਂ ਤੇ ਜਾਣੇ ਆਓ ਨੀ।
ਭਾਵੇਂ ਵੀਹ ਨਾ ਤੱਕ ਆ ਜੀ।
ਆਪਾਂ ਕੀ ਕਰ ਰਹੇ ਹੋ? ਮ- ਮੰਮਾ ਨੇ ਮੰਮਾ ਨੇ ਕਹੋ ਕਿ ਸਬਜ਼ੀ ਆ ਕੇ ਬਣਾ ਲਓ।
ਮੈਂ ਫਤਿਹ ਫਤਿਹ ਦੇ ਛਿੱਤਰ ਲਾ ਰਿਹਾ।
ਆ ਗਈ ਸਬਜ਼ੀ ਬਣਾ ਲਈ ਪੁੱਤ।
ਮੰਮਾ ਨੇ ਕਿਹਾ। ਚਲੋ ਆਪਾਂ ਚੱਲਦੇ ਹਾਂ ਅੰਦਰ। ਚਲੋ, ਪਤਾ ਨਹੀਂ ਕੀ ਕਰ ਰਹੇ ਨੇ। ਅਬੇ ਤੂੰ ਇੰਨੀ ਮਜ਼ਦੂਰੀ ਕੀਤਾ ਸੀ ਸਰੀ ਫਿੱਟ ਦਰਖਤ ਇੱਥੇ ਅਖੜਾ ਝੋਟਾ ਨਾੜ ਨਾੜ ਮੱਤੇ ਝੂਟ ਰੱਦੂ।
ਹਾਂਜੀ, ਕੀ ਗੱਲਾਂ ਕਰਦੇ ਆ ਰਹੇ ਹੋ?
ਕੁਛ ਕਰ ਰਹੇ ਗੱਲਾਂ।
ਕਈ ਵਾਰੀ ਨਾ ਕਈ ਵਾਰੀ ਨਾ ਫਤਿਹ ਦੀਆਂ ਗੱਲਾਂ ਸੁਣਦੀ ਨਹੀਂ ਹੁੰਦੀ ਹੈਗੀ ਵੀ ਫਤਿਹ ਕੀ ਬੋਲਦਾ। ਫਤਿਹ ਆਪਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਕਰਦਾ ਹੁੰਦਾ, ਹਨਾ ਫਤਿਹ? ਕੀ ਕਹਿੰਦੀ ਅਮਨ ਮੰਮਾ?
ਹਾਂਜੀ, ਆਉਣੀ ਆ।
ਕਹਿੰਦੀ ਆਉਣੀ ਆ।
ਅੰਮਾ, ਕਲੈਰਿਟੀ ਸਾਫ਼ ਜੀ ਨਹੀਂ ਆ।
ਤੈਨੂੰ ਕੀ ਹੋ ਗਿਆ ਪਰਨੀਤ?
ਯਕਦਾ ਲਵਲ ਲੈ ਖਤਰਾ ਨਹੀਂ ਕੋਈ।
ਆਪਣੇ ਭਾਂਡੇ ਫੜੇ ਜਾਂਦੇ।
ਆ ਜਾ ਭਾਂਡੇ।
ਹੁੰਦੇ ਜੀ ਜਿਵੇਂ ਜੱਟ ਤੇ ਜੀ ਭਾਂਡੇ ਦੇ ਟੁੱਟਦੇ ਵੀ ਦੇ ਵਿੱਚ ਨਾਲ ਮੇਰੇ ਜੀ ਨਾਲ ਮਗਰ ਹੋਇਆ ਤੂੰ ਵਾਈ ਦੇ।
ਚਲੋ ਜੀ, ਮਸਾਲਾ ਤਿਆਰ ਕਰੀਏ ਸਬਜ਼ੀ ਦਾ। ਅਸੀਂ ਇੱਥੇ ਸੁੱਟ ਜੀਏ ਹਨਾ। ਵਾਰੀ ਵਾਰੀ। ਇਹ ਇਹ ਚ ਕੀ ਹੈ? ਕੋਈ ਨਹੀਂ, ਇਹ ਤਾਂ ਰੱਖ ਦੇ, ਕੋਈ ਨਹੀਂ, ਬਾਅਦ ਚ ਵੀ ਆ ਜਾਣਗੇ। ਆਹ ਕੀ ਕੀਤਾ? ਮਟਰ ਦੇ ਵਿੱਚ ਹੀ ਲਸਣ ਛਿਲਤਾ ਹੈ ਨਾ, ਪਿਆਜ਼ ਕੱਟੇ ਨੇ। ਕਹਿੰਦੇ ਮਸਾਲਾ ਤਿਆਰ ਕਰ ਦੋ, ਕੁਛ ਕੱਟਿਆ ਨਹੀਂ ਕਰਿਆ ਨਹੀਂ। ਪਤਾ ਮੈਨੂੰ ਆਇਆ ਵੀ ਮੀਂਹ ਆਉਂਦਾ ਹਨਾ।
ਹਾਂਜੀ।
ਹੈ।
ਮੌਸਮ ਆਇਆ।
ਮੌਸਮ ਹੋ ਗਿਆ। ਦਮੂ ਇਸ ਟਾਈਮ ਕੁਛ ਖਾਣ ਨੂੰ ਲੱਭ ਰਹੀ ਹੈ, ਰੋਟੀ ਦਾ ਟਾਈਮ ਆ ਹੁਣ ਪੁੱਤ।
ਜਿੱਦਾਂ ਬਿੱਲੀ ਨੀ ਜਿੱਦਾਂ ਬਿੱਲੀ ਨੀ ਲੱਭਦੀਆਂ ਕਿ ਕੁਛ ਖਾਣ ਨੂੰ ਲੱਭ ਜਾ, ਓਦਾਂ ਲੱਭ ਰਹੀ।
ਹੂੰ ਮੇਰੀ ਸਲਾਹ ਇਹਨਾਂ ਨੇ ਮੈਨੂੰ ਨਾ ਮਟਰ ਤੇ ਆਹ ਦਿੱਤੇ ਨੇ, ਵਿੱਚ ਇਹਦੇ ਲਸਣ ਛਿੱਲਿਆ ਹੋਇਆ ਤੇ ਅਦਰਕ, ਇਹਨੂੰ ਚੱਕ ਕੇ ਇਹਨੂੰ ਹੀ ਗ੍ਰਾਈਂਡ ਕਰ ਦਿੰਨੀ ਆ ਇਕੱਲੇ ਨੂੰ, ਹਨਾ? ਫਤਿਹ, ਕਰ ਦਈਏ?
ਕਰ ਦੋ, ਪੜ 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 ਪੜ।
ਹੂੰ ਕਰ ਦਈਏ?
ਕਰ ਦੋ।
ਵਿੱਚ ਪਿਆਜ਼ ਤਾਂ ਹੈ ਨਹੀਂ, ਉੱਪਰੋਂ ਲਸਣ ਛੋਟਾ ਛੋਟਾ ਸੀਗਾ, ਵਿੱਚ ਹੀ ਛਿਲਤਾ। ਪਤਾ ਨਹੀਂ ਮੰਮੀ ਤੇ ਅਮਨ ਲੱਗ ਰਹੇ ਸੀਗੇ ਛਿੱਲਣ ਦੋਨੇ ਜਾਣੇ।
ਅੰਦਰ ਇੱਕ ਮਿੰਟ ਇੱਧਰ ਮੂੰਹ ਕਰਿਓ।
ਹਾਂਜੀ, ਇੱਧਰ ਆ ਜਾਓ ਸਾਹਮਣੇ ਤੁਸੀਂ ਮੇਰੇ।
ਇੱਧਰ ਮੂੰਹ ਕਰੋ।
ਬੋਲੋ।
ਇੱਧਰ ਮੂੰਹ ਕਰੋ। ਕਰੋ। ਇੱਕ ਮਿੰਟ ਕਰੋ ਤੁਸੀਂ।
ਬੋਲੋ। ਕਰ ਤਾਂ ਲਿਆ।
ਇਹ ਆਵਾਜ਼ ਸਹੀ ਰੱਖਣੀ, ਹੱਥ ਨੀਚੇ ਕਰੋ। ਮੁੜ ਜਾਓ।
ਹਾਂ, ਹੁਣ ਨਹੀਂ, ਕੀ ਸੀ ਇਹ?
ਆਪਣੇ ਦੋਸਤਾਂ ਨੂੰ ਦਿਖਾਣਾ ਸੀ ਨਾ।
ਕੀ?
ਕਹਿੰਦੇ ਟੀ ਤੇ ਦੇਖੋ ਕੀ ਕੁਛ ਬਣੇ।
ਅੱਛਾ। ਤੇ ਗਾਇਸ, ਇੱਕ ਮੈਂ ਤੁਹਾਨੂੰ ਹੋਰ ਦੱਸਣੀ ਸੀਗੀ ਚੀਜ਼, ਜਿਹੜਾ ਆਪਾਂ ਤੁਹਾਨੂੰ ਲਾਅ ਕਹਿ ਰਹੇ ਸੀਗੇ, ਉਹ ਮਤਲਬ ਪਾਸ ਹੋ ਗਿਆ, ਪਾਸ ਨਹੀਂ, ਅਪਰੂਵ ਹੋਇਆ ਸੀਗਾ ਤੇ ਉਹਨੂੰ ਕਨਸਟੀਟਿਊਸ਼ਨਲ ਕੋਰਟ ਨੇ ਰਿਜੈਕਟ ਕਰਤਾ। ਕਹਿੰਦੇ ਕਿ ਫੈਮਿਲੀ ਰੀਯੂਨੀਫਿਕੇਸ਼ਨ ਬੰਦ ਨਹੀਂ ਕਰਨੀ ਹੈਗੀ। ਔਰ ਮੈਂ ਸੱਚੀ ਬਿਗ thanks ਕਰਦੀ ਆ ਉੱਥੋਂ ਦੇ ਪ੍ਰੈਜ਼ੀਡੈਂਟ ਨੂੰ, ਪੁਰਤਗਾਲ ਦੇ ਪ੍ਰੈਜ਼ੀਡੈਂਟ ਨੂੰ, ਜਿਨ੍ਹਾਂ ਨੇ ਇਸ ਚੀਜ਼ ਬਾਰੇ ਸੋਚਿਆ। ਤੇ ਫਿਲਹਾਲ ਦੀ ਘੜੀ ਵਾਸਤੇ ਤਾਂ ਰਿਜੈਕਟ ਹੋ ਗਿਆ, ਚਲੋ ਅੱਗੇ ਤਾਂ ਕੁਝ ਪਤਾ ਨਹੀਂ, ਪਰ ਜੇ ਵਾਹਿਗੁਰੂ ਨੇ ਇੱਥੇ ਤੱਕ ਸਾਥ ਦਿੱਤਾ ਤਾਂ ਅੱਗੇ ਵੀ ਵਾਹਿਗੁਰੂ ਜ਼ਰੂਰ ਸਾਥ ਦੇਵੇਗਾ। ਤੇ ਉਹ ਕਹਿੰਦੇ ਕਿ ਨਹੀਂ ਜੀ, ਇਦਾਂ ਮਤਲਬ ਇਹ ਤਾਂ ਵੈਸੇ ਵੀ ਕਨਸਟੀਟਿਊਸ਼ਨ ਦੇ ਜਿਹੜੇ ਰੂਲਸ ਹੈਗੇ ਨੇ, ਲਾਜ਼ ਹੈਗੇ ਨੇ, ਉਹਨਾਂ ਦੇ ਖਿਲਾਫ ਹੈ ਇਹ ਚੀਜ਼। ਸੋ ਇਦਾਂ ਅਸੀਂ ਮਤਲਬ ਫੈਮਿਲੀ ਰੀਯੂਨੀਅਨ ਨੂੰ ਬੰਦ ਨਹੀਂ ਕਰ ਸਕਦੇ। ਤੇ ਫਿਲਹਾਲ ਵਾਸਤੇ ਉਹਨਾਂ ਨੇ ਰਿਜੈਕਟ ਕਰਤਾ ਕਨਸਟੀਟਿਊਸ਼ਨਲ ਕੋਰਟ ਨੇ। ਤੇ ਅੱਗੇ ਆਉਣ ਵਾਲੇ ਟਾਈਮ 'ਚ ਤਾਂ ਦੇਖੋ ਕੀ ਬਣਦਾ, ਪਰ ਚਲੋ ਵਾਹਿਗੁਰੂ ਕਰੇ ਸਾਰੀਆਂ ਫੈਮਲੀਆਂ ਜਲਦੀ ਜਲਦੀ ਇਕੱਠੀਆਂ ਹੋ ਜਾਣ, ਹਨਾ। ਤੇ ਇਹ ਰੱਖੜੀ ਵਾਲੇ ਦਿਨ ਮੈਨੂੰ ਖੁਸ਼ਖਬਰੀ ਮਿਲੀ ਸੀਗੀ, ਕਿਉਂਕਿ ਰੱਖੜੀ ਵਾਲੇ ਦਿਨ ਹੀ ਇਹ ਡਿਸੀਜਨ ਆਉਣਾ ਸੀਗਾ ਔਰ ਮੇਰਾ ਉੱਧਰ ਹੀ ਧਿਆਨ ਸੀਗਾ ਵੀ ਪਤਾ ਨਹੀਂ ਕੀ ਡਿਸੀਜਨ ਆਊਗਾ, ਕੀ ਡਿਸੀਜਨ ਆਊਗਾ, ਹਨਾ। ਕਿਉਂਕਿ ਪ੍ਰੈਜ਼ੀਡੈਂਟ ਨੇ ਇਦਾਂ ਕਹਿਤਾ ਸੀਗਾ ਕਿ ਮੈਂ ਤਾਂ ਚਾਹੁੰਦਾ ਨਹੀਂ ਕਿ ਇਹ ਰੂਲ ਪਾਸ ਹੋਵੇ, ਅਗਰ ਇਹ ਪਾਸ ਹੋ ਗਿਆ ਤਾਂ ਕਿ ਅਗਰ ਇਹ ਲਾਅ ਪਾਸ ਹੋ ਗਿਆ ਵੀ ਮਤਲਬ ਕਨਸਟੀਟਿਊਸ਼ਨਲ ਕੋਰਟ ਨੇ ਯੈਸ ਕਰਤਾ, ਤਾਂ ਫਿਰ ਮੈਨੂੰ ਤਾਂ ਸਾਈਨ ਕਰਨੇ ਪੈਣੇ ਆ ਉਹਦੇ ਤੇ। ਸੋ ਫਿਲਹਾਲ ਵਾਸਤੇ ਥੋੜਾ ਚੈਨ ਆ ਗਿਆ ਕਿ ਚਲੋ ਨਹੀਂ ਪਾਸ ਹੋਇਆ ਹੈਗਾ। ਤੇ ਆ ਜਾਓ ਗਾਇਜ਼, ਆਪਾਂ ਪਿਆਜ਼ ਲੈ ਕੇ ਆਈਏ। ਜੇ आधे अधूरे इन्होंने काम किया, जे आएंगे तो फिर हम इनको बताएंगे। ਚਲਿਏ ਫਿਰ ਪਿਆਜ਼ ਲੈਣ। ਫਤਿਹ ਪੁੱਤ ਮੇਰਾ ਮੇਰੀ ਬਹੁਤ ਹੈਲਪ ਕਰਦਾ ਹੈ ਹਨਾ ਫਤਿਹ? ਬਹੁਤ ਸਿਆਣਾ ਪੁੱਤ ਹੈ ਮੇਰਾ। ਬਾਹਰੇ ਬੈਠ ਕੱਟੀਏ ਫਤਿਹ ਪਿਆਜ਼।
ਪਹਿਲੋਂ ਕੱਟ ਲੋ, ਕੱਟ ਲੋ।
ਹੂੰ ਬਾਹਰੇ ਪਤਾ ਨਹੀਂ ਗਰਮੀ ਬਹੁਤ ਆ, ਅੱਗੇ ਤਾਂ ਬਾਬਾ ਦੂਜੇ ਕੁ ਦਿਨ ਮੀਂਹ ਪੈ ਜਾਂਦਾ ਸੀ, ਹੁਣ ਨਹੀਂ ਪੈਂਦਾ। ਤੇ ਅੱਜ ਸ਼ਾਇਦ ਸ਼ਾਮੀ ਦੀਦੀ ਹੋਰੀ ਵੀ ਆਉਣਗੇ, ਬਾਕੀ ਪਤਾ ਨਹੀਂ ਹੈਗਾ। ਵੈਸੇ ਤਾਂ ਕਹਿੰਦੇ ਸੀਗੇ, ਦੀਦੀ ਕਹਿੰਦੇ ਦੁੱਧ ਵੀ ਹੈ ਨਹੀਂ, ਚਾਹ ਲਈ ਨਾ ਉੱਥੇ ਇਹਨਾਂ ਦੀ ਸਕੂਟਰੀ। ਕਹਿੰਦੇ ਮੈਂ ਗੁਆਂਢ ਥੱਲੋਂ ਆਂਟੀ ਘਰੋਂ ਦੁੱਧ ਲੈ ਕੇ ਤੇ ਫਿਰ ਚਾਹ ਬਣਾਈ, ਕਿਉਂਕਿ ਇੱਕ ਸਕੂਟਰੀ ਇਹਨਾਂ ਦੀ ਇੱਥੇ ਹੈ, ਇੱਕ ਉਹਨਾਂ ਨੇ ਵੇਚਤੀ ਵੀ।
ਵੇਚੀ ਨਹੀਂ ਲੈਣੀ ਫਿਰ ਤੋਂ, ਅੰਕਲ ਨੇ ਦੇਤੀ, ਦੇਤੀ।
ਅੱਛਾ, ਫਿਰ ਤੂੰ ਲੈਣੀ ਨਹੀਂ ਦਿੱਤੀ ਪੁੱਤ। ਫਤਿਹ ਨੂੰ ਸਾਰੀ ਨੌਲੇਜ ਹੈ ਵੀ ਵੇਚਤੀ ਕਿ ਲੈ ਲਈ ਕਿ ਕੀ ਕਰਿਆ। ਆ ਜਾ ਫਤਿਹ, ਬਾਹਰ ਹੀ ਬੈਠੀ।
ਬੁਟੀਕ ਚ ਆ ਜੀ, ਬੁਟੀਕ ਚ
ਹੂੰ ਨਾ ਪੁੱਤ, ਬਸ ਹੁਣ ਨਹੀਂ ਜਾਣਾ ਉੱਥੇ ਬਾਰ ਬਾਰ।
ਬੁਟੀਕ ਬਾਹਰ ਹੀ ਬਹਿ ਜਾਂਦੇ ਆ, ਬਾਹਰ ਹੀ ਬਹਿ ਜਾਂਦੇ ਆ।
ਹੈ ਨਾ ਨਾ ਨਾ, ਪਿਆਜ਼ ਤੇ ਤੁਸੀਂ ਕੱਟੇ ਨਹੀਂ, ਮਸਾਲਾ ਕਾਹਦਾ ਤਿਆਰ ਕਰਾਂ ਮੈਂ?
ਮੈਂ ਬਾਹਰ ਬਾਹਰ
ਉਹ ਨਹੀਂ ਪਤਾ। ਹੋਰ ਕੀ ਅਧੂਰੀ ਜਿਹੀਆਂ ਚੀਜ਼ਾਂ ਕੱਟੀਆਂ ਨੇ। ਹਾਏ, ਮੈਨੂੰ ਨਾ ਪਤਾ ਨਹੀਂ ਗੇਟ 'ਚ ਗੇਟ 'ਚ ਬਹਿਣਾ ਬਹੁਤ ਅਜੀਬ ਲੱਗਦਾ।
ਆ ਕਹਿ ਤਾਂ ਨਾ ਮੰਮਾ ਵਿੱਚ ਪਤਾ ਆ ਦੇਖੋ, ਜਿੱਦਾਂ ਕਿ ਆ ਜੜਾਂ ਵਾਲੇ ਹਿੱਲਣ ਮਾੜੇ ਮਾੜੇ ਤੇ ਵਿੱਚ ਚਿੜੀਆਂ ਦੀ ਆਵਾਜ਼
ਹੂੰ ਹੂੰ ਇਹ ਚਿੜੀਆਂ ਦੀਆਂ ਆਵਾਜ਼ਾਂ ਸੁਣਨ ਨੂੰ ਜੀ ਕਰਦਾ, ਪਰ ਇਸ ਟਾਈਮ ਆਪਣੇ ਕੋਲੇ ਸ਼ਾਮਾਂ ਦਾ ਟਾਈਮ ਤਾਂ ਸਾਰੇ ਬਿਜ਼ੀ ਹੁੰਦੇ ਨੇ। ਆਪਾਂ ਇੱਥੇ ਬਹਿ ਤੇ ਗਏ ਆ, ਪਰ ਆਵਾਜ਼ ਨਹੀਂ ਆਉਣੀ, ਹਨਾ ਫਤਿਹ?
ਆ ਰਹੀ ਹੈ।
ਉਹ ਗੱਡੀਆਂ ਕਾਰਾਂ ਦੀ ਪਿੱਛੇ ਆਵਾਜ਼ ਆਉਣੀ ਬੜੀ। ਤੇ ਅਮਨ ਤਿਆਰੀ ਕਰ ਰਹੀ ਹੈ ਬੁਟੀਕ 'ਚ।
ਤੁਸੀਂ ਏਦਾਂ ਤੁਸੀਂ ਏਦਾਂ ਬੋਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਇਹ ਕਿਹੜਾ ਤਰੀਕਾ ਹੋਇਆ ਪੁੱਤ? ਪਿਆਰ ਨਾਲ ਸਤਿਕਾਰ ਨਾਲ ਬੁਲਾਉਂਦੇ ਹੁੰਦੇ ਨੇ, ਐ ਥੋੜੀ ਬੁਲਾਉਂਦੇ ਹੁੰਦੇ ਨੇ। ਬਹੁਤ ਦਿਨ ਹੋ ਗਏ, ਪਤਾ ਨਹੀਂ ਕੀ ਸੀ। ਅੱਛਾ ਸੱਚ, ਇੱਕ ਉਹ ਮੈਨੂੰ ਵੀ ਨਹੀਂ ਪਤਾ ਹੈਗਾ ਸੈਟਿੰਗ ਕਿੱਥੋਂ ਕਰਨੀ ਹੈ। ਜਿਹੜਾ ਇਧਰੋਂ ਮੇਰੇ ਵੱਲੋਂ ਵਲੌਗ ਅਪਲੋਡ ਹੋ ਰਿਹਾ ਹੈ, ਉਹ ਸਹੀ ਵਲੌਗ ਅਪਲੋਡ ਹੋ ਰਿਹਾ। ਫਤਿਹ, ਮੇਰੀ ਸਲਾਹ ਥੋੜਾ ਉੱਠੋ ਤੁਸੀਂ, ਮੈਂ ਮੰਜਾ ਉਧਰ ਕਰਾਂ। ਮੈਨੂੰ ਨਾ ਇੱਥੇ ਬਾਹਰੇ ਸ਼ਰਮ ਜਿਹੀ ਆਈ ਜਾਂਦੀ ਬੈਠੇ। ਚੁੱਕੋਗੇ ਇੱਕ ਹੱਥ ਨਾਲ? ਬੱਲੇ ਓਏ ਫਤਿਹ ਬੜਾ ਸਟਰੋਂਗ ਹੀ। ਚਲੋ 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 ਚਲੋ, ਬਸ। ਤੇ ਜਿਹੜਾ ਕਹਿੰਦੇ ਵਲੌਗ ਆ ਰਿਹਾ ਦੀਦੀ ਵੀ ਵਿੱਚ ਇੰਗਲਿਸ਼ ਟਰਾਂਸਲੇਸ਼ਨ ਹਨਾ, ਇਦਾਂ ਕੁਛ, ਜਦੋਂ ਤਾਂ ਮੈਂ ਇਧਰੋਂ ਲਾਨੀ ਆਪਣੇ ਚੈਨਲ ਤੋਂ ਤਾਂ ਸਹੀ, ਕੋਈ ਉਹਦੇ ਚ ਦਿੱਕਤ ਨਹੀਂ ਹੈਗੀ, ਕੋਈ ਟਰਾਂਸਲੇਸ਼ਨ ਨਹੀਂ ਆ ਰਹੀ, ਕੋਈ ਇੰਗਲਿਸ਼ ਚ ਨਹੀਂ ਬੋਲ ਰਿਹਾ। ਤੇ ਜਿਹੜਾ ਤੁਹਾਡੇ ਕੋਲ ਜਦੋਂ ਵੀਡੀਓ ਚੱਲਦੀ ਹੈ ਉਹਦੇ ਚ ਆਉਂਦਾ, ਤਾਂ ਉਹਦੇ ਚ ਮੈਨੂੰ ਲੱਗਦਾ ਤੁਹਾਨੂੰ ਉੱਥੇ ਨਾ ਜਾ ਕੇ ਜਿਹੜੀ ਲੈਂਗੁਏਜ ਹੈਗੀ ਉਹ ਸੈੱਟ ਕਰਨੀ ਪੈਂਦੀ ਹੈ, ਫਿਰ ਉਦੋਂ ਨਹੀਂ ਆਉਂਦਾ ਹੈਗਾ ਉਹ। ਤੇ ਉੱਥੋਂ ਪਲੀਜ਼ ਤੁਸੀਂ ਜਾ ਕੇ ਸੈਟਿੰਗ, ਮੈਨੂੰ ਤਾਂ ਪਤਾ ਨਹੀਂ ਹੈਗਾ ਵੈਸੇ ਉਹ ਕਿੱਥੋਂ ਕਰਨੀ ਸੀਗੀ, ਮੈਂ ਪੁੱਛਾਂਗੀ ਦਮਨ ਨੂੰ। ਦਮਨ, ਦਮਨ ਵੈਸੇ ਵਿਚਾਰੀ ਸੁੱਤੀ ਉੱਠੀ ਹੋਣੇ।
ਦਮੋ
ਦਮੂ ਦੀਦੀ ਪੁੱਤ, ਬੋਲੋ ਦਮੂ ਦੀਦੀ।
ਦਮੋ ਦੀਦੀ।
ਹਾਂ, ਤੇ ਮੈਂ ਉਹਨੂੰ ਪੁੱਛਦੀ ਆ ਕਿ ਤੁਸੀਂ ਉੱਥੋਂ ਚੇਂਜ ਕਰਕੇ ਦੇਖਿਓ ਸੈਟਿੰਗ, ਅਦਰਵਾਈਜ਼ ਜਿਹੜਾ ਇੱਧਰੋਂ ਵਲੌਗ ਪੈ ਰਿਹਾ ਉਹ ਸਹੀ ਪੈ ਰਿਹਾ, ਕੋਈ ਉਹਦੇ 'ਚ ਟਰਾਂਸਲੇਸ਼ਨ ਵਾਲਾ ਕੋਈ ਇਦਾਂ ਦਾ ਸਿਸਟਮ ਨਹੀਂ ਹੈਗਾ। ਮੈਨੂੰ ਇੱਕ ਵੀਡੀਓ 'ਚ ਪਹਿਲਾਂ ਵੀ ਕਿਹਾ ਸੀ, ਕਹਿੰਦੇ ਵਿੱਚ ਇੰਗਲਿਸ਼ 'ਚ ਬੋਲ ਰਹੇ ਨੇ ਦੀਦੀ। ਉਸ ਟਾਈਮ ਮੈਨੂੰ ਪਤਾ ਨਹੀਂ, ਮੈਂ ਧਿਆਨ ਨਹੀਂ ਦਿੱਤਾ। ਰੱਖੜੀ ਵਾਲੇ ਵਲੌਗ 'ਚ ਵੀ ਕਹਿ ਰਹੇ ਸੀਗੇ ਕਿ ਦੀਦੀ ਇੰਗਲਿਸ਼ 'ਚ ਬੋਲਦੇ ਨੇ ਵਿੱਚ, ਤੇ ਉਹ ਪਤਾ ਨਹੀਂ ਕੀ ਚੱਕਰ ਪੈ ਰਿਹਾ। YouTube ਪਤਾ ਨਹੀਂ YouTube ਕਰਦਾ ਕਿ ਆਪਣੇ ਆਪ ਹੋ ਜਾਂਦਾ। ਆ ਚਾਕੂ ਏਡਾ ਵੱਡਾ ਨਾ, ਇਹ ਹੱਥ 'ਚ ਇਹਦੀ ਪਕੜ ਨਹੀਂ ਹੈਗੀ ਚੰਗੀ ਤਰ੍ਹਾਂ। ਓ ਹੋ ਹੋ ਹੋ, ਪਿਆਜ਼ ਬਹੁਤ ਕੌੜੇ ਨੇ। ਫਤਿਹ, ਮੈਂ ਆਹ ਕਰਦੀ ਆ ਨਾ ਫਟਾਫਟ ਭਾਂਡੇ ਮਾਂਜ ਕੇ ਆਟਾ ਗੁੰਨਦਾ, ਤੇ ਤੁਸੀਂ ਟਾਈਮ ਨਾਲ ਪੜਨ ਬੈਠ ਜਾਓ ਆਪਣਾ, ਚੰਗਾ?
ਰਾਤ ਨੂੰ।
ਨਹੀਂ ਨਹੀਂ ਪੁੱਤ, ਰਾਤ ਨੂੰ ਨਹੀਂ। ਫਤਿਹ ਨਾ ਬੈਠਦਾ ਰਾਤ ਨੂੰ ਪੜਨ ਘੱਟੋ ਘੱਟ ਅੱਠ ਕੁ ਵਜੇ, ਅੱਠ ਤੋਂ ਵੀ ਕਿਸੇ ਵੇਲੇ ਵੱਧ ਹੀ ਟਾਈਮ ਹੋ ਜਾਂਦਾ। ਫਿਰ ਉਹ ਟਾਈਮ ਕੋਈ ਪੜਨ ਦਾ ਨਹੀਂ ਹੁੰਦਾ ਹੈਗਾ। ਘੰਟੇ ਨੂੰ ਫਿਰ ਕਹਿ ਦੇਣਗੇ ਬੱਚੇ ਸਾਨੂੰ ਨੀਂਦ ਆਉਂਦੀ ਹੈ। ਇਹ ਕਹਿੰਦੇ ਟੇਲਰ ਦੇ ਆਪਦੇ ਕੱਪੜੇ ਫਟੇ ਹੁੰਦੇ ਨੇ, ਉਹ ਹਾਲ ਇਹ ਆ ਟੀਚਰਾਂ ਦੇ ਨਾ, ਆਪਣੇ ਬੱਚੇ ਸਾਡੇ ਕੋਲ ਇਹ ਪੜ੍ਹਦੇ ਨਹੀਂ ਹੈਗੇ। ਨਖਰੇ ਡਰਾਮੇ ਇੰਨੇ ਕਰਦੇ ਨੇ ਜਿੰਨੇ ਕਹਿ ਲਓ। ਫਤਿਹ, ਮੰਮੀ ਨੂੰ ਉਤਰਾਂ ਕਿਹੜਾ ਰੋਣਾ ਆ ਰਿਹਾ। ਦਮੂ ਨਾ ਡਰ ਗਈ ਰੱਖੜੀ ਵਾਲੇ ਦਿਨ, ਮੇਰੇ ਨਾਲ ਬੜੀ ਮਾੜੀ ਹੋਈ। ਮੈਨੂੰ ਨਾ ਪਤਾ ਨਹੀਂ ਬੀਪੀ ਡਾਊਨ ਹੋਇਆ, ਰੱਬ ਜਾਣਦਾ ਕੀ ਹੈ, ਮੇਰੇ ਲੱਤਾਂ ਦਰਦ ਕਰ ਰਹੀਆਂ ਸੀ। ਮੇਰਾ ਬੀਪੀ ਜ਼ਿਆਦਾ ਵੀ ਨਹੀਂ ਡਾਊਨ ਹੋਇਆ ਹੈਗਾ, ਡਾਕਟਰ ਕਹਿੰਦੇ ਵੀ ਠੀਕ ਹੈ, ਐ ਨਹੀਂ ਆਪਾਂ ਇਹਨੂੰ ਕਹਿ ਸਕਦੇ ਵੀ ਡਾਊਨ ਹੈ, ਨਾਰਮਲ ਹੀ ਹੈ ਬੀਪੀ ਤਾਂ। ਪਰ ਮੈਨੂੰ ਪਤਾ ਨਹੀਂ ਬੈਠੀ ਬੈਠੀ ਨੂੰ ਕੀ ਹੋਇਆ, ਮੇਰੀ ਲੱਤਾਂ ਇੰਨੀਆਂ ਦਰਦ ਕਰ ਰਹੀਆਂ, ਮੈਂ ਪੇਨ ਕਿਲਰ ਲੈ ਲਿਆ।
ਮੈਂ ਪਿਟਾ।
ਪੇਨ ਕਿਲਰ ਲੈ ਕੇ ਮੈਂ ਜਾ ਕੇ ਲੰਮੇ ਪੈ ਗਈ ਤੇ ਮੈਂ ਫਤਿਹ ਨੂੰ ਕਿਹਾ, ਮੈਂ ਕਿਹਾ ਫਤਿਹ ਮੇਰੀ ਲੱਤਾਂ ਘੁੱਟੀ, ਮੇਰੀ ਲੱਤਾਂ ਬਹੁਤ ਦਰਦ ਕਰ ਰਹੀਆਂ ਨੇ। ਤੇ ਉਧਰੋਂ ਭੂਆ ਜੀ ਹੁਣੀ ਆਏ ਹੋਏ ਸੀ ਤੇ ਉਹ ਕਹਿੰਦੇ ਵੀ ਦੀਦੀ ਹੁਰੀ ਮੈਨੂੰ ਆਵਾਜ਼ਾਂ ਮਾਰੀ ਜਾਣ ਕਿ ਬਲਿੰਦਰ ਦੀ ਰੱਖੜੀ ਬਣਾ ਲੈ ਆ ਕੇ।
ਮੀਂਹ ਆ ਗਿਆ।
ਤੇ ਮੈਂ ਤੁਸੀਂ ਫਤਿਹ ਨੂੰ ਬੰਨ ਦੋ, ਕੋਈ ਗੱਲ ਨਹੀਂ ਵੀ ਮੈਂ ਆਉਣੀ ਆ, ਮੇਰੀ ਲੱਤਾਂ ਦਰਦ ਕਰੀ ਜਾਂਦੀਆਂ। ਮੇਰਾ ਤੇ ਨਾ ਪਈ ਪਈ ਦਾ ਰੋਣ ਹੀ ਨਿਕਲੀ ਜਾਏ। ਮੈਨੂੰ ਸਮਝ ਨਾ ਲੱਗਿਆ ਵੀ ਮੈਂ ਘਰਦਿਆਂ ਨੂੰ ਕਿੱਦਾਂ ਸਮਝਾਵਾਂ ਵੀ ਮੈਂ ਰੋਣ ਨਹੀਂ ਡਈ, ਮੈਨੂੰ ਰੋਣ ਆਈ ਜਾ ਰਿਹਾ। ਦਮਨ ਜੂੰ ਮੇਰੇ ਗਲ ਲੱਗੀ, ਦਮਨ ਨੂੰ ਐ ਪਤਾ ਨਹੀਂ ਕੀ ਹੋ ਗਿਆ, ਮਾਸੀ ਨੂੰ ਕਿਤੇ ਪੈਨਿਕ ਅਟੈਕ ਆ ਗਿਆ ਹੈ। ਉਹ ਦਮੂ ਸੱਚ ਦੱਸੀ, ਉਹ ਉਹ ਜਿਹੜਾ YouTube ਦਾ ਕਿੱਥੋਂ ਜਾ ਕੇ ਚੇਂਜ ਹੋਣੀ ਲੈਂਗੁਏਜ ਜੀ ਹੈ? ਉਹ ਗਾਇਸ ਤੁਹਾਨੂੰ ਦਮਨ ਦੱਸੂਗੀ, ਦਮੂ ਨੂੰ ਪਤਾ, ਮੈਨੂੰ ਇੰਨਾ ਪਤਾ ਨਹੀਂ ਹੈਗਾ। ਮਧੂ ਮਧੂ ਅਜੇ ਵੀ ਸੋਗ ਚ ਹੈ, ਟੈਨਸ਼ਨ ਚ ਹੈ ਮੈਨੂੰ ਲੈ ਕੇ। ਮਧੂ ਮੈਂ ਠੀਕ ਆ ਹੁਣ, ਮੈਨੂੰ ਪੈਨਿਕ ਅਟੈਕ ਨਹੀਂ ਆਇਆ, ਮੈਂ ਪਿਆਜ਼ ਕੱਟ ਰਿਹਾ, ਪਿਆਜ਼ ਅਟੈਕ ਆਇਆ ਹੋਇਆ ਹੁਣ ਮੈਨੂੰ। ਉਹ ਜਿਹੜੀ ਇੰਗਲਿਸ਼ ਆਉਂਦੀ ਹੈ ਦੱਸ ਪਤਾ ਕਿੱਦਾਂ ਚੇਂਜ ਕਰਨੀ ਹੈ, ਮੈਨੂੰ ਪਤਾ ਨਹੀਂ।
ਬੋਲਿਆ ਨਹੀਂ ਜਾ ਰਿਹਾ।
ਬੋਲੋ ਨਾ, ਬੋਲੋ ਫਿਰ।
ਉੱਤੇ ਤੇ
ਮੈਂ ਕਹਿ ਤਾ ਉਹਨਾਂ ਨੂੰ ਕਿ ਦਮਨ ਸੁੱਤੀ ਉੱਠੀ ਆਈ ਹੈ ਜੇ, ਕੋਈ ਗੱਲ ਨਹੀਂ, ਮੈਨੇਜ ਕਰ ਲੈਣਗੇ। ਹਾਂਜੀ, ਛੇਤੀ ਬੋਲ,
ਉੱਤੇ ਥ੍ਰੀ ਡੋਟ ਆਣਗੇ।
ਉੱਚੀ ਬੋਲ।
ਉੱਤੇ ਥ੍ਰੀ ਡੋਟ ਆਣਗੇ, ਥ੍ਰੀ ਡੋਟ ਨੂੰ ਟੈਪ ਕਰਨਾ, ਉੱਥੇ ਆਊਗਾ ਆਡੀਓ ਟਰੈਕ, ਉੱਥੇ ਪੰਜਾਬੀ ਕਰ ਦਿਓ ਬਸ।
ਮਤਲਬ ਇਹ 'ਚ ਸਾਡੀ ਗਲਤੀ ਨਹੀਂ ਹੈਗੀ। ਠੀਕ ਹੈ ਗਾਇਜ਼, ਇਹ 'ਚ ਪਤਾ ਲੱਗ ਗਿਆ ਸਾਡੀ ਗਲਤੀ ਨਹੀਂ ਹੈਗੀ। ਇਹ ਤੁਸੀਂ ਉੱਥੋਂ ਜਾ ਕੇ ਸੈਟਿੰਗ ਚੇਂਜ ਕਰਿਓ ਤੇ ਉੱਥੋਂ ਜਿਹੜੀ ਲੈਂਗੁਏਜ ਹੈਗੀ ਆ ਉਹ ਚੇਂਜ ਹੋ ਜਾਊਗੀ। ਠੀਕ ਹੈ, ਪੰਜਾਬੀ ਲੈਂਗੁਏਜ ਕਰ ਦਿਓ। ਉੱਪਰ ਥ੍ਰੀ ਡੋਟ ਆਉਂਦੇ ਨੇ, ਉਹਦੇ ਤੇ ਕਲਿੱਕ ਕਰੋਗੇ ਤਾਂ ਆਡੀਓ ਟਰੈਕ ਆਊਗਾ। ਆਡੀਓ ਟਰੈਕ 'ਚ ਜਾ ਕੇ ਪੰਜਾਬੀ ਲੈਂਗੁਏਜ ਦੇ ਉੱਪਰ ਤੁਸੀਂ ਉਹਨੂੰ, ਮਤਲਬ ਪੰਜਾਬੀ ਲੈਂਗੁਏਜ ਨੂੰ ਤੁਸੀਂ ਸਿਲੈਕਟ ਕਰ ਲਿਓ ਤੇ ਉੱਥੋਂ ਜਿਹੜਾ ਤੁਹਾਡਾ ਇਹਦੇ ਵਿੱਚ ਟਰਾਂਸਲੇਸ਼ਨ ਵਾਲਾ ਜਿਹੜਾ ਸਿਸਟਮ ਚੱਲਦਾ ਇੰਗਲਿਸ਼ ਵਾਲਾ, ਉਹ ਬੰਦ ਹੋ ਜਾਊਗਾ ਤੇ ਪ੍ਰੋਪਰ ਜਿੱਦਾਂ ਵਲੌਗ ਦੀ ਆਵਾਜ਼ ਆਉਂਦੀ ਹੁੰਦੀ ਆ ਉਵੇਂ ਤੁਹਾਨੂੰ ਆ ਜਾਊਗੀ। ਠੀਕ ਹੈ, ਤੇ ਚਲੋ ਗਾਈਜ਼, ਹੁਣ ਆਪਾਂ ਫਟਾਫਟ ਮਸਾਲਾ ਮਸੂਲਾ ਤਿਆਰ ਕਰੀਏ ਕਿਉਂਕਿ ਆਪਣੀ ਸਬਜ਼ੀ ਲੇਟ ਹੋ ਜਾਣੀ ਹੈ। ਤੇ ਮੇਰੀ ਵੈਸੇ ਤੇ ਚੱਲ ਰਹੀ ਹੈ ਡਾਈਟਿੰਗ, ਬਾਕੀ ਤੁਹਾਨੂੰ ਪਤਾ ਵਿੱਚ ਥੋੜਾ ਬਹੁਤਾ ਤਿਉਹਾਰ ਹੁੰਦਾ ਤੇ ਮਿੱਠਾ ਮੁੱਠਾ ਖਾਧਾ ਜਾਂਦਾ ਆ, ਪਰ ਮੈਂ ਮਾੜਾ ਜਿਹਾ ਲਿਮਟ 'ਚ ਹੀ ਰੱਖਦੀ ਹੁੰਦੀ ਆ ਕੰਮ ਵੀ ਮੈਂ ਜ਼ਿਆਦਾ ਨਾ ਖਾਵਾਂ। ਤੇ ਰੋਟੀ ਥੋੜੀ ਜਿਹੀ ਲੇਟ ਹੋ ਰਹੀ ਹੈ, ਕਈ ਵਾਰੀ ਅੱਠ ਉੱਠ ਵੱਜ ਜਾਂਦੇ, ਸਾਢੇ ਅੱਠ ਵੱਜ ਜਾਂਦੇ ਨੇ, ਪਰ ਕੋਈ ਗੱਲ ਨਹੀਂ ਗਾਈਜ਼, ਥੋੜਾ ਆਪਾਂ ਲਿਮਟ ਨਾਲ ਚੱਲੀ ਜਾਈਏ ਤੇ ਚੱਲੀ ਜਾਂਦਾ ਸਾਰਾ ਕੰਮ। ਚਲੋ ਹੁਣ ਮੈਂ ਫਟਾਫਟ ਪਹਿਲਾਂ ਪਿਆਜ਼ ਪਿਊਜ਼ ਕੱਟ ਲਾਂ, ਮਸਾਲਾ ਮਸੂਲਾ ਤਿਆਰ ਕਰਾਂ, ਫਿਰ ਤੁਹਾਡੇ ਨਾਲ ਗੱਲ ਕਰਦੀ ਹਾਂ। ਸਾਰਿਆਂ ਨੂੰ ਮੇਰੇ ਟਿੰਡੇ ਵਰਗੇ ਪੁੱਤ ਮਿਲਣ। ਮੇਰਾ ਪੁੱਤ ਐਡਾ ਸਿਆਣਾ ਹੈ। ਮੇਰੇ ਪੁੱਤ ਨੇ ਨਾ ਮੈਨੂੰ ਅੰਦਰ ਆਉਂਦਿਆਂ ਸਾਰ ਹੀ ਪਾਣੀ ਦਾ ਗਲਾਸ ਦਿੱਤਾ ਭਰ ਕੇ। ਕਿਉਂ ਦਿੱਤਾ ਵਾ ਤੁਸੀਂ ਮੈਨੂੰ ਪਾਣੀ ਦਾ ਗਲਾਸ?
ਤਾਂ ਕਹੀ ਨੇ ਅੱਖਾਂ 'ਚ ਪਾਣੀ ਨਿਕਲ ਰਿਹਾ।
ਨਾ ਪੁੱਤ, ਪਿਆਜ਼ ਕੌੜੇ ਸੀਗੇ, ਉਹਦੇ ਕਰਕੇ ਅੱਖਾਂ 'ਚ ਪਾਣੀ ਨਿਕਲਦਾ ਪਿਆ ਸੀਗਾ। ਹੁਣ ਆਪਾਂ ਪਿਆਜ਼ ਗ੍ਰਾਈਂਡ ਕਰਦੇ ਹਾਂ। ਠੀਕ ਹੈ, ਠੀਕ ਹੈ, thank you, ਤੁਸੀਂ ਮੈਨੂੰ ਪਾਣੀ ਦਿੱਤਾ। ਮੈਂ ਵੈਸੇ ਭੁੱਲ ਗਿਆ ਸੀਗਾ ਪਾਣੀ ਪੀਣਾ। ਪਾਣੀ ਪੀਣਾ ਨਹੀਂ ਛੱਡਿਆ ਮੈਂ ਗਾਇਸ, ਪਾਣੀ ਮੈਂ ਢੇਰ ਸਾਰਾ ਪਾਣੀ ਪੀਣੀ ਆ ਪੂਰੇ ਦਿਨ 'ਚ।
ਮੈਂ ਤਾਂ ਆਪ।
ਹਾਂ, ਮੇਰੀ ਟਿੰਡੀ ਵੀ ਪਾਣੀ ਬਹੁਤ ਪੀਂਦੀ ਆ, ਮੈਂ ਵੀ ਪਾਣੀ ਬਹੁਤ ਪੀਂਦੀ।
ਤੁੱਕ ਤੁੱਕ ਹੀ ਭਰ ਜਾਂਦਾ ਮੂੰਹ 'ਚ, ਤਾਂ ਪਾਣੀ ਪੀਣ ਦਾ ਦਿਲ ਕਰਦਾ।
ਹੂੰ।
ਹਨਾ?
ਅੱਛਾ ਜੀ।
ਹੂੰ।
ਉਧਰ ਸਾਡੀ ਪ੍ਰੀਤੋ ਆ ਗਈ।
ਨਾਨੀ ਨਾਨੀ ਕੀ ਕਰ ਰਹੇ ਹੋ?
ਕੁਛ ਨਹੀਂ, ਮੈਨੂੰ ਪਾਣੀ ਦੇਣਾ ਆਇਆ, ਕਹਿੰਦਾ ਮੁੰਡਾ ਮੰਮਾ ਦੀ ਅੱਖਾਂ 'ਚ ਪਾਣੀ ਆ ਗਿਆ ਕਹਿੰਦਾ।
ਹਾਂ ਬੇਟੇ। ਕਿਉਂ ਕਰਨਾ ਕੀ, ਤੇਰੇ ਵੱਲ ਆਉਣੀ ਆ ਤੇ ਜੱਫੀ ਪਾਵਾਂ ਤੈਨੂੰ।
ਕੀ ਕਰ ਰਹੇ ਹੋ? ਗੱਲਬਾਤ ਸੁਣਾਓ।
ਪਿਆਜ਼ ਤੁਸੀਂ ਕੱਟੇ ਨਹੀਂ, ਭੁੱਲ ਗਏ ਆ।
ਆਇਓ।
ਪਿਆਜ਼ ਕੱਟੇ ਨਹੀਂ, ਲਸਣ ਛਿਲਤਾ ਸੀ।
ਉਹ ਵੀ ਅੰਦਰ ਉਹਦੇ ਵਿੱਚ ਲਾਤਾ ਸੀ ਮਟਰਾਂ 'ਚ। ਲੈ ਤੇ ਮੰਮਾ ਤੜਕਾ ਲਾ ਦੇਣਗੇ ਤੇ ਮੈਂ ਭਾਂਡਿਆਂ ਨੂੰ ਹੱਥ ਮਾਰ ਲਾਂਗੀ। ਉਹ ਕਿੱਥੇ ਗ੍ਰਾਈਂਡਰ? ਮੈਨੂੰ ਨਾ ਗਾਈਜ਼ ਆ ਕਟਰ ਦਾ ਬਹੁਤ ਸੌਖ ਹੈ।
ਹੈਂ?
ਕਟਰ ਕਿੱਥੇ ਹੈ?
ਆਹ
ਹਰੇਕ ਚੀਜ਼ ਇਹਦੇ 'ਚ ਗ੍ਰਾਈਂਡ ਹੋ ਜਾਂਦੀ ਹੈ। ਮੈਂ ਸਰ ਤੁਹਾਨੂੰ ਦੱਸਿਆ ਸੀਗਾ, ਤੁਸੀਂ ਮੈਨੂੰ ਪੁੱਛਦੇ ਸੀ। ਵੈਸੇ ਤੁਸੀਂ ਬਾਜ਼ਾਰ ਜਾਓਗੇ ਨਾ, ਤੁਹਾਨੂੰ ਇਦਾਂ ਦਾ ਕਟਰ ਆਸਾਨੀ ਦੇ ਨਾਲ ਮਿਲ ਜਾਣਾ।
ਗਲਾਸ ਕਿਉਂ ਨਹੀਂ ਉੱਥੇ ਕੋਈ?
ਆਪਾਂ ਪਿਆਜ਼ ਧੋ ਲਏ ਨੇ। ਮੈਂ ਮਾਂਜਦੀ ਹਾਂ ਭਾਂਡੇ।
ਮਾਂਜਣ ਵਾਲੇ ਮਾਂਜੇ ਪਾਣੀ ਪੀਣ ਵਾਸਤੇ ਮੈਂ ਕਿਹਾ।
ਕੋਈ ਨਹੀਂ, ਹੁਣ ਤਾਂ ਪੀ ਲਓ। ਆਜੋ ਫਤਿਹ। ਟਮਾਟਰ, ਸਾਰੀਆਂ ਸਬਜ਼ੀਆਂ ਬਹੁਤ ਮਹਿੰਗੀਆਂ ਹੋ ਰਹੀਆਂ ਨੇ ਯਾਰ। ਆਪਾਂ ਮੇਰੀ ਸਲਾਹ ਦੋ ਟਮਾਟਰ ਪਾ ਲਈਏ, ਬਹੁਤ ਨੇ। ਹਰੀ ਮਿਰਚਾਂ ਵੀ ਪਾ ਲੈਂਦੇ ਆ।
ਕਦੇ ਕਦੇ ਵੇਸਣ ਦਾ ਮੈਨੂੰ ਪਕਾ ਦਿਆ ਕਰੋ।
ਬੇਸਨ ਦਾ ਟਾਈਮ ਹੀ ਨਹੀਂ ਲੱਗਦਾ ਤੇ ਟਾਈਮ ਹੀ ਨਹੀਂ ਲੱਗਦਾ।
ਹੈਂ?
ਮੇਰੀ ਆਪਣੀ ਰੋਟੀ ਸੱਤ ਵਜੇ ਮੈਂ ਖਾਂਦੀ ਆ ਤੇ ਮੇਰੀ ਲੇਟ ਹੋ ਜਾਂਦੀ ਤੁਹਾਡੀ।
ਵੇਸਣ ਤੇ ਮਕਈ ਦੀ ਰੋਟੀਆਂ ਸਿਆਲ ਖਾਵਾਂਗੇ।
ਉਹ ਤਾਂ ਨਾਲੇ ਸਿਆਲ ਚ ਖਾਈਦੀ, ਗਰਮੀ ਚ ਕਿੱਥੇ ਮਕਈ ਦੀ ਰੋਟੀ ਖਾਧੀ ਜਾਂਦੀ ਹੈ। ਅਸੀਂ ਸਿਆਲ ਚ ਮਕਈ ਦੀਆਂ ਰੋਟੀਆਂ ਬਹੁਤ ਖਾਧੀਆਂ ਆਲੂ ਤੇ ਗਾਜਰਾਂ ਦੀ ਸਬਜ਼ੀ ਦੇ ਨਾਲ। ਜਦੋਂ ਬਣਾਉਂਦੇ ਮੱਕੀ ਦੀ ਰੋਟੀ ਬਣਾਈ ਦੀ ਸੀਗੀ। ਫਤਿਹ ਨੂੰ ਨਹੀਂ ਪਸੰਦ, ਫਤਿਹ ਤਾਂ ਕਣਕ ਦੀ ਰੋਟੀ ਖਾਂਦਾ ਹਨਾ ਫਤਿਹ? ਹੈਂ, ਤੁਹਾਨੂੰ ਕਾਹਤੋਂ ਨਹੀਂ ਪਸੰਦ? ਵੈਸੇ ਅਸੀਂ ਵੀ ਜਦੋਂ ਨਿੱਕੇ ਨਿੱਕੇ ਹੁੰਦੇ।
ਤੁਸੀਂ ਚਾਹ ਪਾਣੀ ਪੀਤਾ ਸਵੇਰ ਨੂੰ? ਉੱਠਿਆ ਸੀ ਚਾਹ ਪਾਣੀ?
ਹਾਂ ਹਾਂ, ਪੀ ਲਈ ਚਾਹ, ਮੰਮੀ ਨੇ ਬਣਾਈ ਪਈ ਹੈ ਚਾਹ।
ਸੁੱਕੀ ਸੁੱਕੀ ਲੱਗਦੀ ਮੈਨੂੰ ਤਾਂ, ਸੁੱਕੀ ਸੁੱਕੀ
ਕੀ ਪੁੱਤ?
ਗਰਮ ਹੋਈ।
ਰੋਟੀ ਲੱਗਦੀ ਹੈ ਮੈਨੂੰ ਤਾਂ, ਮੈਂ ਕਣਕ ਦੀ ਲੱਗਦੀ ਹੈ।
ਅਸੀਂ ਵੀ ਸਾਗ ਦੇ ਨਾਲ ਕਣਕ ਦੀ ਖਾਂਦੇ ਹੁੰਦੇ ਹਾਂ, ਪਰ
ਮੇਰੀ ਕਿੱਟ ਸਾਂਭ ਛੱਡੀ, ਜਿਉਂਦੀ ਰਹੀ ਤੇ ਮੈਂ ਪਾ ਲੈ ਫੜ।
ਲੈ ਰਿੰਪੀ ਦੀਦੀ, ਜੇ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਮੰਮੀ ਕਹਿੰਦੇ ਮੇਰੀ ਕਿੱਟ ਸਾਂਭ ਛੱਡਿਓ।
ਨਹੀਂ ਪੁੱਤਰ, ਮੇਰੀ ਬੜੀ ਅੱਗੇ ਵੀ ਇੱਕ ਕਿੱਟ ਉਹ ਵੀ ਮੇਰੀ ਅਲਮਾਰੀ 'ਚ ਪਈ, ਹੁਣ ਇਹ ਵੀ।
ਰਿੰਪੀ ਦੀਦੀ ਨੇ ਦੋਨਾਂ ਮੰਮੀਆਂ ਵਾਸਤੇ ਹੈਂਡ ਕਿੱਟ ਭੇਜੀਆਂ ਨੇ। ਪਰ ਮੰਮੀ ਨੂੰ ਦੇਖ ਲਓ, ਬੋਲਣਾ ਨੈਗੇਟਿਵ ਹੀ ਹੈ ਵੀ ਜੇ ਮੈਂ ਜਿਉਂਦੀ ਰਹੀ ਐ ਨਹੀਂ ਹੈਗਾ, ਵਾਹਿਗੁਰੂ ਦਾ ਸ਼ੁਕਰ ਨਹੀਂ ਕਰਨਾ ਹੈਗਾ। ਕਹਿੰਦੇ ਪਰਮਾਤਮਾ ਦਾ ਹਰ ਵੇਲੇ ਸ਼ੁਕਰ ਕਰਨਾ ਚਾਹੀਦਾ, ਜੋ ਦਿੱਤਾ ਵਾਹਿਗੁਰੂ ਨੇ ਉਹ ਬਹੁਤ ਦਿੱਤਾ ਹੋਇਆ। ਕਈਆਂ ਸਾਡੇ ਕੋਲੇ ਜਿਹੜੀਆਂ ਚੀਜ਼ਾਂ ਹੈਗੀਆਂ ਲੋਕੀ ਉਸ ਲਈ ਵੀ ਤਰਸਦੇ ਫਿਰਦੇ ਨੇ। ਆਪਣੇ ਤੋਂ ਨੀਵੇਂ ਨੂੰ ਵੇਖ ਕੇ ਜੀਣਾ ਚਾਹੀਦਾ। ਪਤਾ ਨਹੀਂ ਮੰਮੀ ਨੂੰ ਬੜੀ ਵਾਰੀ ਕਹੀਦਾ ਕਿ ਇਦਾਂ ਨਾ ਬੋਲਿਆ ਕਰੋ, ਪਰ ਨਾ, ਫਿਰ ਮੰਮੀ ਭੱਜ ਕੇ ਪੈ ਜਾਂਦੇ, ਕਹਿੰਦੇ ਲੈ ਤੁਸੀਂ ਐਂ ਬੋਲਦੇ ਮੇਰੇ। ਕੱਲ ਅਸੀਂ ਬਣਾਈ ਸੀਗੀ ਸ਼ਿਮਲਾ ਮਿਰਚ ਤੇ ਆਲੂ, ਜਿਹਦੇ ਵਿੱਚ ਕਿ ਆਲੂਆਂ ਦੀ ਮਾਤਰਾ ਬਹੁਤ ਜ਼ਿਆਦਾ ਸੀਗੀ, ਸ਼ਿਮਲਾ ਮਿਰਚ ਦੀ ਮਾਤਰਾ ਬਹੁਤ ਘੱਟ ਸੀਗੀ, ਹਨਾ ਫਤਿਹ?
ਇਹਦਾ ਮਤਲਬ ਕਿ ਸ਼ਿਮਲਾ ਘੱਟ ਸੀ ਤੇ ਆਲੂ ਜ਼ਿਆਦਾ ਸੀ।
ਫਤਿਹ ਨੂੰ ਹਾਂ, ਔਰ ਫਤਿਹ ਨੂੰ ਸ਼ਿਮਲਾ ਮਿਰਚ ਪਸੰਦ ਨਹੀਂ ਹੈਗੀ।
ਆਲੂ ਦੇ ਤਿੰਨ।
ਇੱਕ ਦੋ ਤਿੰਨ। ਦੋ ਮਿੰਟ ਲੱਗਦੇ। ਪਹਿਲਾਂ ਉਹ ਹੱਥਾਂ ਵਾਲਾ ਆਉਂਦਾ ਹੁੰਦਾ ਸੀ ਮਿਕਸਰ ਗ੍ਰਾਈਂਡਰ ਜਿਹਾ, ਹਾਂ ਆਪਾਂ ਉਹਦੇ ਨਾਲ ਕਰਦੇ ਹੁੰਦੇ ਸੀਗੇ, ਪਰ ਇਹਦੇ 'ਚ ਦੋ ਮਿੰਟ ਲੱਗਦੇ ਨੇ।
ਹੁਣ ਐ ਹੱਥ ਨਾਲ ਰੋਲ ਕਰਦੇ ਸੀ।
ਚਲੋ ਹੁਣ ਗਾਇਜ਼ ਆਪਾਂ ਮਾਂਜਣੇ ਭਾਂਡੇ ਤੇ ਆਪਾਂ ਅਮਨ ਨੂੰ ਸੁਨੇਹਾ ਲਾ ਦਿੰਨੇ ਆ। ਅਮਨ ਤੜਕਾ ਭੁੰਨ ਦਿੰਦੀ ਆ ਤੇ ਉਨੀ ਦੇਰ ਤੱਕ ਮੈਂ ਆਟਾ ਗੁੰਨ ਦਿੰਦੀ ਆ। ਪਰ ਮੈਂ ਇੱਕ ਪਾਸੇ ਕੁੱਕਰ ਧੋ ਕੇ ਰੱਖ ਦਿੰਦੀ ਆ, ਪਰ ਇਹ ਨਹੀਂ ਪਤਾ ਵੀ ਅਮਨ ਵੀਡੀਓ ਨਾ ਬਣਾਉਂਦੇ ਹੋਣ, ਹਨਾ ਹਨਾ ਫਤਿਹ?
ਹੂੰ।
ਚਲੋ ਗਾਇਜ਼ ਉਹਨਾਂ ਨੂੰ ਭਾਂਡੇ ਮਾਂਜਣਾ, ਭਾਂਡੇ ਬਹੁਤ ਹੋਏ ਪਏ ਨੇ। ਤੇ ਚਲੋ ਆਪਾਂ ਹੁਣ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ, ਤੇ ਉਦੋਂ ਤੱਕ ਆਪਾਂ ਭਾਂਡੇ ਭੁੰਡੇ ਮਾਂਜ ਲਈਏ, ਸਾਰੀ ਸਫਾਈ ਸਫੂਈ ਕਰ ਲਈਏ। ਤੁਹਾਨੂੰ ਪਤਾ ਮੇਰੀ ਆਦਤ, ਮੈਂ ਕਿਚਨ ਸਾਫ਼ ਕਰਕੇ ਫੇਰ ਰੋਟੀ ਬਣਾਉਣੀ ਹੁੰਦੀ ਆ। ਹਾਂਜੀ, ਅੱਗੇ ਆਵਾਂ? ਓਏ ਓਏ ਪੜਨਾ ਮੈਂ ਮੈਂ ਟਿੱਡੀ ਦੇ ਨਾਲ ਅੱਜ ਵਲੌਗ ਐਂਡ ਕਰਨਾ।
ਫੜ ਲੋ।
ਟਿੱਡੀ ਮੇਰੀ ਨਾ ਲਾ ਕੇ ਯੂਨੀਫਾਰਮ ਤੇ ਐਂ ਹੀ ਭੱਜੀ ਆਈ ਮੇਰੇ ਕੋਲੇ। ਔਰ ਐਡੀ ਖਰਾਬ ਹੈ, ਸੁੱਤੀ ਨਹੀਂ ਹੈਗੀ ਇਹ। ਹੈਂ ਤੂੰ ਬਹੁਤ ਖਰਾਬ ਹੈ। ਕਿ ਪੰਚ ਵੀ ਉਹ ਕਹਿੰਦੇ ਸੀਗੇ ਪੰਚ ਸਾਹਿਬ ਫਤਿਹ ਤੇ ਉਹ ਭਾਜੀ ਕਹਿੰਦੇ ਕਹਿੰਦੇ ਫਤਿਹ ਤਾਂ ਐਂ ਕਹਿੰਦਾ ਜਿੰਨੀ ਵਾਰੀ ਬੁਟੀਕ ਸਵੇਰੇ ਓਪਨ ਹੋਵੇ, ਉਨੀ ਵਾਰੀ ਓਪਨਿੰਗ ਹੋਵੇ ਤੇ ਉਨੀ ਵਾਰੀ ਮੈਨੂੰ ਕੋਲਡ ਡਰਿੰਕਾਂ ਮਿਲਣ ਪੀਣ ਨੂੰ, ਹਨਾ। ਤੇ ਚਲੋ guys, okay, tata, bye bye. ਮੈਨੂੰ ਲੱਗਦਾ ਅਮਨ ਵੀ ਆ ਗਈ ਸ਼ਾਇਦ। ਤੇ ਫਤਿਹ ਮੰਮਾ ਨੂੰ ਕਿਹਾ ਜਾ ਕੇ ਵੀ ਮੰਮਾ ਤੜਕਾ ਤਿਆਰ ਕਰਤਾ ਹੈ, ਤੇ ਮੰਮਾ ਕਹਿੰਦੇ ਵੀ ਜੇ ਫ੍ਰੀ ਹੋ ਤੇ ਫਿਰ ਆ ਕੇ ਤੜਕਾ ਲਾ ਦਿਓ, ਮੈਂ ਭਾਂਡੇ ਭੁੰਡੇ ਸਾਫ਼ ਕਰ ਲਾਂ, ਠੀਕ ਹੈ। ਤੇ okay guys, tata, bye bye, love you all. ਤੇ ਉਹਦੀ ਸੈਟਿੰਗ ਚੇਂਜ ਕਰ ਲਿਓ ਗਾਇਜ਼, ਫਿਰ ਤੁਹਾਨੂੰ ਆਵਾਜ਼ ਨਹੀਂ ਆਉਂਦੀ ਹੈਗੀ ਸਾਰਿਆਂ ਨੂੰ ਸਾਫ਼, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ।